ਸੋ ਇੱਕੋ ਨਾ ਮਾਰੇ ਸਾਹਮਣੇ ਗੱਲ ਆਈ ਥੀ, ਮੈਂ ਖੈਰ ਇਰਮੀ ਨਾਮ ਨਹੀਂ ਲੈ ਰਹਾ ਕਿਉਂਕਿ ਮਾਰ ਬਰਾਦਰੀ ਜਿੱਤਾ ਪਿਆਰ ਕਰਾ ਹੋਤਾ ਫਿਰ ਗੁੱਸਾ ਵੀ ਬਹੁਤ ਜ਼ਿਆਦਾ ਕਰਾ, ਹੈ ਨਾ।
ਗੁੱਸਾ ਕਰਾ, ਹਾਂ।
ਸੋ ਇਰਮੀ ਮੇਰੇ ਕਨੇ ਕੋ ਸਵਾਲ ਆਇਓ ਤੋ ਬੰਦਾ ਉਹ ਬਾਹਰ ਆ ਜਿਹੜਾ ਸਵਾਲ ਤੋਂ ਤੇ ਉਹ ਮੈਨੇ ਕਿਹਾ ਵੀ ਯਾਰ ਕੋ ਵੀ ਹਮੀ ਬੜੀ ਤਰੱਕੀ ਕਰ ਲੈਦੀ ਹੈ, ਬੜੇ ਮਾਰ ਅਫਸਰ ਲੱਗ ਗਏ, ਬੜੇ ਹਮੀ ਬਾਹਰਲੇ ਦੇਸ਼ੋਂ ਵੀ ਪਹੁੰਚ ਗਏ, ਹਮੀ ਮੋਟੀ ਮੋਟੀ ਕੋਠੀ ਘਾ ਲੈਦੀ, ਮੋਟੀ ਮੋਟੀ ਗੱਡੀ ਲੈ ਲੈਦੀ, ਪਰ ਕਵਾ ਮੈਂ ਕੱਤਾ ਆਪਣੇ ਯਾਰੇ ਦੋਸਤੇ ਕੇ ਘਰੇ ਗਿਓ ਤੋ ਤੇ ਉਤਾ ਨਾ ਜੁਣੀ ਮਾਰੀ ਮਾਤਾ ਬਹਿਨੇ ਦੀ ਜਾਂ ਮਾਰੀ ਬੇਟੀ ਲਗਾ ਲਿਓ ਹਨਾ, ਤੇ ਉਮਰੇ ਦੇ ਮੁਤਾਬਕ ਹੋਵਾ ਆ ਵੀ ਉਹ ਤਾਂ ਨਾ ਲੋਹੜੀ ਮੰਗੇ ਨੇ ਆਈ ਸੀ, ਠੀਕ ਆ।
ਓਕੇ। ਹੂੰ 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 ਓਕੇ ਓਕੇ।
ਤੇ ਕੋ ਚੱਲ ਮੈਨੇ ਇੱਕ ਹੀ ਵਾਰੀ ਦੁੱਖ ਹੋਇਓ ਵੀ ਜਿਹਦੇ ਉਹਨੂੰ ਕਿਹਾ ਵੀ ਹਨਾ ਵੀ ਬਾਜ਼ੀਗਰਨੀਆਂ ਨੇ ਕੋ, ਫਿਰ ਮੈਂ ਦੇਖਿਆ ਵੀ ਚੱਲ ਦੇਖੇ ਜਾਵਾ ਕਿਉਂਕਿ ਬਾਜ਼ੀਗਰਨੀਆਂ ਨੇ ਅੱਜ ਕੱਲ ਉਹ ਦੂਜਿਆਂ ਨੇ ਵੀ ਕਹਿ ਦੇਵੇਂ ਜਿਹਨੇ ਆਮ ਲੋਕ ਚਾਲੀ ਫਿਰੇ ਹਨਾ, ਉਹਨਾਂ ਨੇ ਵੀ ਲੋਕੀ ਉਹ ਵੀ ਐਡਰੈਸ ਕਰੇ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਕੋ ਮੈਂ ਚਲੋ ਉਹਨਾਂ ਨੂੰ ਮੜ ਦੋ ਕਿੰਨੇ ਗਿਓ ਤੋਂ ਜਦੋਂ ਆਪਣ ਵੀ ਉਹਨੂੰ ਗੱਲਾਂ ਕਿਹਦੀਆਂ ਆਪਣੀ ਬੋਲੀ ਵੀ ਤਾਂ ਕੋ ਮੈਂ ਸਮਝ ਗਿਓ ਵੀ ਮਾਰੇ ਗੁਹਾਰੋਂ ਨਹੀਂ ਹੈ ਬਹਿਨੇ ਬੇਟੀ। ਤੇ ਕੋ ਵੀ ਮੇਨ ਜੋ ਦੁੱਖੇ ਵਾਲ ਗੱਲ ਇਹ ਤੀ ਕੋ ਮੈਂ ਪੁੱਛ ਪੜਤਾਲ ਕਿੱਦੀ ਬਾਅਦ ਮੈਂ ਵੀ ਕੋਨੋ ਮੰਨ ਲੈ ਕੋਈ ਇੱਕੋ ਦੋ ਹੀ ਹੋਈ ਹੈ ਜੁਣੀ ਮਜਬੂਰ ਤੀ, ਜੁਣੀ ਗਰੀਬ ਘਰੇ ਰੀ ਤੀ, ਠੀਕ ਆ।
ਓਕੇ।
ਕੋ ਬਾਕੀ ਉਹਨਾਂ ਵੀ ਅਸੀਂ ਤੀ ਵੀ ਜਿਹਨਾਂ ਕਈਆਂ ਤੇ ਬੇਟਾ ਬਾਹਰ ਗਏ, ਕਈਆਂ ਨੌਕਰੀਆਂ ਪਰ ਲੱਗ ਗਈ ਜਾਂ ਕਈਆਂ ਆਪਣ ਤਗੜੇ ਬਿਜ਼ਨਸ ਸੀ, ਠੀਕ ਆ।
ਹੂੰ
ਕੋ ਉਹ ਗੱਲਾਂ ਲੈ ਕੇ ਕੋ ਮੈਨੂੰ ਬੜੀ ਸ਼ਰਮ ਆਈ ਤੇ ਕੋ ਵੀ ਇਹ ਗੱਲ ਤਾਂ ਵੀ ਜ਼ਰੂਰ ਰੱਖਣੀ ਆ ਆਪਣੀ ਬਰਾਦਰੀ ਵੀ ਵੀ ਇਹ ਚੀਜ਼ਾਂ ਨੇ ਕਿਹੜਾ ਰੋਕੇ ਜਾਵਾ। ਦੇਖੋ ਜੇ ਮਜਬੂਰੀ ਆ ਉਹਦੇ ਗੱਲੇ ਹਮੀ ਸਹਿਮਤ ਆ ਵੀ ਭਾਈ ਉਹ ਮਜਬੂਰ ਆ, ਤੇ ਪਰ ਜਿਹਨਾਂ ਦੇ ਮਜਬੂਰੀ ਕੋਈ ਨਹੀਂ ਹੈ, ਚੰਗੇ ਰੱਜੇ ਪੁੱਜੇ ਘਰ ਤੋਂ ਵੀ ਉਹਨਾਂ ਨੇ ਇਹਦੇ ਬਾਰੇ ਥੋੜਾ ਕੁ ਸੋਚਣਾ ਚਾਹੀਦਾ, ਤਾਂ ਇਹਦਾ ਜਵਾਬ ਜ਼ਰੂਰ ਦਿਓ ਜੀ।
ਹੂੰ ਹੂੰ ਦੇਖੋ, ਹਾਂ ਬਿਲਕੁਲ। ਦੇਖੋ, ਬਹੁਤ ਵਧੀਆ ਬਾਤ ਕੱਢੀ ਆ ਤੇ ਮਸਲਾ ਵੀ ਬੜੋ ਹੀ ਗੰਭੀਰ ਆ, ਬੜੇ ਇਹਨੇ ਡੂੰਘਾਈ ਗਲੇ ਆਪਾਂ ਨੇ ਸਾਰਿਆਂ ਨੂੰ ਹੀ ਸੋਚਣੋਂ ਪੜਨੋਂ ਆ, ਠੀਕ ਹੈ ਕਿ ਨਹੀਂ?
ਬਿਲਕੁਲ ਜੀ,
ਆਜ ਮਾਰ ਲੜਕਾ ਆਈ ਏ ਐਸ, ਆਈ ਪੀ ਐਸ, ਮੰਤਰੀ, ਸੈਂਟਰ ਮੇ ਵੀ ਮੰਤਰੀ ਸੀ, ਹਨਾ?
ਬਿਲਕੁਲ ਬਿਲਕੁਲ ਬਿਲਕੁਲ, ਕੋਈ ਕਮੀ ਨਹੀਂ ਕੇ ਚੀਜ਼।
ਕਸੇ ਵੀ ਚੀਜ਼ੇ ਦੀ ਕਮੀ ਨਹੀਂ ਆ। ਹਰ ਬੰਦਾ ਵੀ ਮਾਰੇ ਅਸਲਾ ਆ, ਚੰਗੇ ਚੰਗੇ ਬੰਦਾ ਵੀ ਅਸਲਾ ਸਾਰੇ ਘਰੇ ਘਰੇ ਪੜੇ ਇਹਦੀ ਫਿਰ ਨਾ ਆਮ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਾਰੇ ਲੈਦੀ ਫਿਰੇ ਅੱਬੇ ਤੇ। ਹਾਂ ਬਿਲਕੁਲ ਜੀ ਜੀ
ਪਰ ਇਹ ਜੋ ਮਸਲਾ ਹੈ ਇਹ ਬੜੋ ਗੰਭੀਰ ਆ।
ਜੀ
ਇਹ ਮੰਨੇ ਸਾਰਿਆਂ ਨੇ ਮਿਲ ਕੇ ਇਹ ਮਸਲਾ ਪਰ ਮਨੇ ਗੌਰ ਕਰਨੀ ਚਾਹੀਦੀ ਆ।
ਬਿਲਕੁਲ
ਮੰਨੇ ਗਾਮੋਂ ਮੇਂ ਜਾ ਜਾ ਕੇ ਕਮੇਟੀ ਬਣਾ ਕੇ ਹਰ ਗਾਮੇ ਮੇਂ ਹਰ ਮਹੱਲਾ ਮੇਂ ਜਾਣੋ ਪੜੀਆ, ਇਹ ਲੋਕਾਂ ਨੂੰ ਮਨੇ ਸਮਝਾਉਣਾ ਪੜੀਆ, ਜਾਗਰੂਕ ਕਰਨਾ ਪੜੀਆ ਵੀ ਮਾਰੋ ਇਹ ਕੰਮ ਨਹੀਂ ਆਪੇ, ਠੀਕ ਹੈ ਨਾ?
ਜੀ, ਬਿਲਕੁਲ ਬਿਲਕੁਲ। ਸੋ ਉਹੀ ਗੱਲ ਜੋ ਮੈਂ ਪਹਿਲਾਂ ਕਹਿ ਚੁੱਕਾ ਵੀ ਚਲੋ ਠੀਕ ਆ, ਜੇਕਰ ਮਜਬੂਰੀ ਛਾ ਉਹ ਆਪਾਂ ਮਜਬੂਰੀ ਨੂੰ ਸਮਝਾਇਆ ਹਨਾ ਜੀ
ਹਾਂ, ਮਜਬੂਰੀ ਵੀ ਵੀ ਚਲੋ ਜੇ ਮਜਬੂਰੀ ਆ ਤੇ ਕੋਈ ਦਿੱਕਤ ਨਹੀਂ ਆ, ਫਿਰ ਬਰਾਦਰੀ ਬੈਠੀ ਆ ਉਹ ਬੰਦਾ ਵਾਸਤੇ।
ਜੀ। ਅਬੇ ਮੈਂ ਇੱਕ ਮੈਂ ਕੋ ਇੱਕ ਦਸ ਗੱਲ ਕਰ ਲੱਗਾ ਸਰਪੰਚ ਸਾਹਿਬ, ਇਹ ਇਹ ਮੁੱਦਾ ਗਿੱਲੇ ਹੀ ਰਿਲੇਟਡ ਆ ਜੀ ਜੁਨ ਗੱਲ ਆ। ਜੇ ਮੈਂ ਅਬੇ ਅਤੱਕ ਕੇ ਜਾਤਰ ਨਾਮ ਲਈਓ ਨਾ ਤੇ ਹੋ ਸਕਾ ਵੀ ਕੋਰੀ ਕੌਰ ਉਹ ਗੱਲੇ ਆਬਜੈਕਸ਼ਨ ਕਰੇ ਹਨਾ, ਮੈਂ ਜਾਤਰ ਨਾਮ ਨਹੀਂ ਲੇਤੋਂ, ਪਰ ਧਮੀ ਨਾ ਕਤੇ ਆਪਣੇ ਆਲੇ ਦਾਲੇ ਪੇੜਿਓਂ ਮੀ ਜੁਣੇ ਬਾਹਰ ਮਾਰੇ ਡੇਰੇ ਜਾਂ ਕੋਈ ਗਾਮ ਸੀ ਉਹਨੂੰ ਵੀ ਨਿਗਾਹ ਮਾਰ ਜੋ, ਉਹ ਤਾਂ ਵੀ ਬੜੇ ਗਰੀਬ ਰਵੇਂ, ਠੀਕ ਆ।
ਹਾਂ, ਨਹੀਂ ਨਹੀਂ, ਹਾਂ। ਹੂੰ ਹੂੰ ਹਾਂ, ਬਹੁਤ ਬਹੁਤ ਰਵੇ।
ਪਰ ਮੈਂ ਕਦੇ ਵੀ ਉਹਨਾਂ ਦੀ ਜਨਾਨੀ ਇਹਦਾ ਮੰਗਤੀ ਨਹੀਂ ਦੇਖੀ, ਇਹਦਾ ਨਾਚਤੀ ਨਹੀਂ ਦੇਖੀ।
ਹਾਂ, ਫਿਰ ਉਹ ਕਹਾਣੀ ਜਾਤੀ ਮੰਨ ਕੇ।
ਔਰ ਮੈਂ ਐਸੇ ਬੰਦਾ ਨੂੰ ਜਾਣੂ ਜੁਣੇ ਦਿਹਾੜੀ ਕਰੇ, ਠੀਕ ਆ, ਦਿਹਾੜੀਦਾਰ ਬੰਦਾ ਹੀ, ਕੋਈ ਮਿਸਤਰੀ ਦੇ ਲਾਗੋ ਕੋਈ ਕਿਹੜਾ ਲਾ।
ਹਾਂ ਬਿਲਕੁਲ ਬਿਲਕੁਲ ਜੀ। ਹੂੰ ਬਿਲਕੁਲ।
ਅੱਛਾ ਹੋਰ ਗੱਲ ਮੈਂ ਲੋ ਤਮੀ ਤਮੀ ਬਈਆਂ ਨੇ ਦੇਖ ਲਿਓ, ਭਈਆ हाँ, भैया आके ਤਾਂ ਰੇਹੜੀ ਲਗਾਵੇਂ, ਆਪਣੋ ਘਰ-ਬਾਰ ਮੇਲ ਕੇ ਆਏ ਹੈ ਨਾ, ਉਹਨਾਂ ਤੋਂ ਤੇ ਆਪਾਂ ਗਰੀਬ ਨਹੀਂ ਹੈ।
हाँ, ਉਹਨਾਂ ਸੋਤੇ ਹਮੇ ਗਰੀਬ ਕੋਣੀ ਆ। ਬਿਲਕੁਲ। ਨਾ।
ਪਰ ਮੈਂ ਨਹੀਂ ਕਿ ਵੀ ਭਈ ਰਾਨੀ ਨੇ ਦੇਖਿਓ ਵੀ ਉਹ ਇਹਰਾ ਕੱਤਾ ਜਾ ਕੇ ਹਨਾ ਵੀ ਲੋਹੜੀ ਮੰਗਦੀ ਹੋਵਾ ਜਾਂ ਨਾਚਦੀ ਹੋਵਾ ਜਾਂ ਹਨਾ।
ਹਾਂ। ਦੇਖੋ ਇਹ ਮਨੇ ਬਹੁਤ ਹੀ ਮਸਲਾ ਹਾਂ।
ਸੋ ਇਹ ਚੀਜ਼ਾਂ ਮੈਨੇ ਬਹੁਤ ਦੁੱਖ ਆ। ਸੋ ਇਹ ਹਮੀ ਬਰਾਦਰੀ ਆਗੇ, ਆਪਣੇ ਪੰਚੋਂ ਆਗੇ, ਸਰਪੰਚੋਂ ਆਗੇ, ਦੋਵੇਂ ਧਾਮੀ ਦੋਵੇਂ ਭਾਈ ਹੱਥ ਬੰਨ੍ਹ ਕੇ ਕਵਾਂ ਵੀ ਇਹ ਗੱਲੇ ਪਰ ਜ਼ਰੂਰ ਗੌਰ ਕੀਤੇ।
ਹਾਥ ਬਾਂਧ ਕੇ। ਬਾਂਧ ਇਹ ਸੋ ਬਚੋ, ਇਹ ਜੁਣ ਤਮੀ ਇਹ ਕੰਮ ਕਰ ਰਹੇ ਹੋ ਨਾ ਇਹ ਮੰਗੇ ਵਾਲੋ, ਇਹ ਜੁਣ ਮਾਰ ਆਈਏਐਸ, ਆਈਪੀਐਸ, ਮੰਤਰੀ ਛੇ, पर उन्होंने संदेश गलत जा रहे वा, उन्होंने भी इज्जत मिट्टी हो रही है।
ਜੀ। ਬਿਲਕੁਲ, ਸਾਰੀ ਬਰਾਦਰੀ ਰਿਜਤ, ਸਾਰੀ ਬਰਾਦਰੀ ਰਿਜਤ ਆ।
हाँ, ਸਾਰੀ ਇਹ ਤਾਂ ਇੱਜ਼ਤ ਤਾਰੇ ਹੱਥੇ में सारी बहनी बेटियों ने मारियों ने ये संदेश आ- हाँ, बिल्कुल।
ਸੋ हमारी बहनें बेटी हैं। ਬਿਲਕੁਲ। हमें किन्ने भी मारो नहीं बोलते हैं, पर जो भी आप हमारी बहनें बेटी हैं।
भी ये काम मेल दो।
ਜੀ, ਸੋ ਸਰਪੰਚ ਸਾਹਿਬ, ਮੁੱਦਾ ਬਹੁਤ ਗੰਭੀਰ ਤੋਂ ਤੇ ਹਮੀ ਵੀ ਭਾਵੁਕ ਹੋ ਗਿਆ ਥੋੜਾ ਹਨਾ, ਤੇ ਕਿਉਂਕਿ ਬਰਾਦਰੀ ਨੂੰ ਮਸਲਾ ਮਾਰੀ ਇੱਜ਼ਤ ਰੋ ਮਸਲਾ ਮਾਰੀ ਹੁੰਦੇ ਰੋ ਮਸਲਾ ਆ ਹਨਾ, ਤੇ ਭਾਵੁਕ ਹੋਣਾ ਵੀ ਬਣਾਇਆ।
ਹਾਂ, ਬਿਲਕੁਲ। ਬਿਲਕੁਲ।
ਸੋ ਇਹਦੇ ਗੱਲੇ ਹੀ ਇੱਕੋ ਕਿੱਸੋ ਤਮੀ ਅਕਸਰ ਹੀ ਆਪਾਂ ਬੈਠਾਂ ਜਦੇ ਉਹਦੇ ਗੱਲਾਂ ਬਾਤਾਂ ਕਰਾਂ, ਕੋਈ ਭੋਗੇ ਵਾਲੋ ਕਿੱਸੋ ਤੋਂ ਜਨੋ।
ਅੱਛਾ ਅੱਛਾ ਹੋ ਗਿਆ।
ਉਹ ਉਹ ਜ਼ਰੂਰ, ਹਾਂਜੀ।
ਉਹ ਨਾ ਭਾਈ ਅਮੀ ਚਲੇ ਗਏ ਭੋਗੇ ਬਾਰ ਤਿੰਨ ਚਾਰ ਜਣਾ।
ਜੀ।
ਤੇ ਅੱਬੇ ਅਮੀ ਜਾ ਕੇ ਮੱਥੋ ਟੇਕਿਓ, ਮੱਥੋ ਟੇਕ ਕੇ ਭੋਗ ਪੜ ਗਿਓ।
ਜੀ।
ਅੱਬੇ ਜਦ ਨਿਕਲਣ ਲੱਗੇ ਤੇ ਦੋਨ ਮਰ ਗੱਲੇ ਗਏ ਤੇ ਨਾ ਤਿੰਨ ਚਾਰ ਬੰਦਾ, ਉਹ ਪਹਿਲਾਂ ਬਾਹਰ ਆ ਗਿਆ।
ਜੀ।
ਮੈਂ ਉਹਨਾਂ ਨੂੰ ਫੋਨ ਕਰਦੋ, ਮੈਂ ਕਿ ਕੱਤਾ ਹੋ?
ਜੀ।
ਉਹ ਜਦ ਤਾਂ ਜੁੱਤੀ ਪੜੀ ਦੀ, ਮੈਂ ਤੇ ਵੀ ਇੱਕਦਮ ਘਬਰਾ ਗਿਆ।
ਜੀ।
ਉਹ ਜੁੱਤੀ ਮੋਹ ਧਾਰੇ ਬਣੇ ਯਾਰ, ਇਹ ਕਾਹੇ ਬਾਤ ਕਰਦੇ ਨੇ ਕਿ ਨਹੀਂ?
ਬਿਲਕੁਲ।
ਉਹ ਯਾਰ ਸਰਪੰਚ ਤੂੰ ਤੇ ਨਾਰਾਜ਼ ਹੋ ਗਿਓ। ਮੈਂ ਕਿਹਾ ਨਾਰਾਜ਼ ਬਾਤ ਹੀ ਨਾਰਾਜ਼ ਵਾਲ ਕਰ ਦਿੰਦਾ।
ਬਿਲਕੁਲ।
ਉਹ ਚੱਲ ਤੂੰ ਬਾਹਰ ਆ।
ਜੀ।
ਜਦੇ ਬਾਹਰ ਆ ਕੇ ਦੇਖਿਓ, ਜੇ ਧਾਮ ਜੁੱਤੀ ਤਾਰੀ ਦੀ ਨਾ, ਉੱਤਾ ਉਹ ਕੋ ਮੈਂ ਤੈਨੂੰ ਕਿਉਂ ਨਹੀਂ ਜਦ ਜੁੱਤੀ ਪੜੀ ਉੱਤਾ।
ਜੀ। ਬਿਲਕੁਲ। ਉਹ ਆਪਣੀ ਜਗ੍ਹਾ ਸਹੀ ਤੇ ਤਮੀ ਆਪਣੀ ਜਗ੍ਹਾ ਸਹੀ ਤੇ। ਸੋ ਅੱਜ ਵੀ ਜਿਹਦੇ ਆਪਾਂ ਘਰੇ ਵੀ ਕਿਨੇ ਕਹਿ ਦੇਵਾਂ ਨਾ ਵੀ ਚੱਲ ਲੈ ਤੇਰੇ ਜੁੱਤੀ ਘਲਾ ਲਿਆਵਾਂ ਹਨਾ, ਔਰ ਦੂਈ ਮਤਲਬ ਬਣੇ ਹੀ ਤੇ ਉਹ ਪ- ਸਿਰਫ ਸ਼ਬਦ ਨੂੰ ਹੇਰ ਫੇਰ ਹੋ ਜਾਵਾ ਵੀ ਇੱਕੋ ਤੇਰੇ ਜੁੱਤੀ ਘਲਾ ਲਿਆਵਾਂ ਤੇ ਇੱਕੋ ਤੈਨੇ ਜੁੱਤੀ ਦਰਾ ਲਿਆਵਾਂ।
ਹਾਂ।
ਸੋ ਇਹ ਗੱਲ ਆ ਵੀ ਜਤਾ ਤਮੀ ਜੁੱਤੀ ਧਰੀ ਤੀ ਤੇ ਜਤਾ ਉਹਨੂੰ ਕਿਹਾ ਵੀ ਮਰੇ ਪੜੀ ਤੀ ਹਨਾ। ਸੋ ਇਹ ਚੀਜ਼ਾਂ ਹੀ ਜੀ। ਸੋ ਅੱਜ ਰੋ ਮਾਰੋ ਜਨੋ ਪੋਡਕਾਸਟ ਆ ਜੀ, ਅਮੀਨ ਨੇ ਤਾਂ ਵਿਰਾਮ ਦੀਆਂ ਤੇ ਇਹ ਤੋਂ ਬਾਅਦ ਮੈਂ ਇੱਕੋ ਅਮੀਨ ਇੱਕੋ ਦੋ ਸੰਦੇਸ਼ ਹੈ ਜੋ ਹਮਾਰੀ ਬਰਾਦਰੀ ਦੇ ਨਾਮ, ਠੀਕ ਆ, ਉਹ ਹਮਾਰੇ ਸਰਪੰਚ ਸਾਹਿਬ ਅਮੀਨ ਭਲੇ ਇੱਕੋ ਸੰਦੇਸ਼ ਜ਼ਰੂਰ ਲਈਆਂ ਵੀ ਤਮੀ ਆਪਣੀ ਬਰਾਦਰੀ ਨੇ ਕਾਈ ਸੰਦੇਸ਼ ਦੇਣਾ ਚਾਹੋ ਤੇ ਕਾਈ ਕਹਿਣਾ ਚਾਹੋ। ਸੋ ਸੋ ਸਰਪੰਚ ਸਾਹਿਬ, ਇੱਕੋ ਹੋਰ ਵਿਸ਼ਾ ਆ ਆਪਣੀ ਬਰਾਦਰੀ ਦੇ ਗਿਲੇ ਹੀ ਸੰਬੰਧ ਰੱਖਾ ਆ ਵੀ ਜਿਹਦਾ ਮਾਰ ਕੋਈ ਬਰਾਦਰੀ ਮੀ ਲੀਡਰ ਨਹੀਂ ਜਾਂ ਪੰਚ ਸਰਪੰਚ ਸਾਹਿਬ ਜਾਂ ਜੁਨੇ ਵੀ ਵੋਟੋਂ ਵੀ ਖੜ ਜਾਵੇਂ, ਨੁਮਾਇੰਦਾ ਬਣੇ, भी बहुत ही जगह देखे गए हुआ, मैं सारी जगह नहीं कहता हूँ, बहुत ही जगह देखे गए भी अपन बरादरी उन्होंने साथ नहीं देती है, बरादरी पाछे हट जावा आ।
ਹੂੰ
ਸੋ ਇਹਰੋ ਕਈ ਕਾਰਨ ਆ, ਦੋਵੇਂ ਪੱਖ ਧਰ ਜੋ ਇੱਕੋ ਨਹੀਂ।
ਦੋਵੇਂ।
ਜੀ।
ਬਹੁਤ ਵਧੀਆ ਸਵਾਲ ਕੱਢੋ।
ਇਹ ਜੋਨ ਵੀ ਜਦੇ ਵੋਟੇ ਮੰਗਣੀ ਹੋਵੇ ਨਾ ਮਾਰੇ ਬੰਦਾਂ, ਉਹਦੇ ਤੇ ਅਮੀ ਕਹਿ ਦਵਾਂ ਵੀ ਅਸੀਂ ਬਾਜ਼ੀਗਰ, ਹਨਾ?
ਬਿਲਕੁਲ, ਬਿਲਕੁਲ, ਬਿਲਕੁਲ।
ਜਦੇ ਉਹ ਬਾਜ਼ੀਗਰ ਜਿੱਤ ਕੇ ਬੈਠ ਜਾਵਾ ਕੁਰਸੀ ਪਰ, ਉਹਦੇ ਬਣ ਜਾਵਾ ਉਹ ਕੌਰ, ਫੇਰ ਜਾਵਾ ਭੂਲ।
ਬਿਲਕੁਲ, ਫਿਰ ਭੁੱਲ ਜਾਵਾ,
ਜਦੇ ਉਹ ਗਵਾਰ ਆਵੇਂ ਨਾ ਆਪਣੇ ਕਾਮ ਕਰਵਾਏ ਨੇ ਤੇ ਉਹ ਫਿਰ ਗਵਾਰੋਂ ਨਹੀਂ ਸੁਣਤੋ ਆ ਉਹ ਕੌਰੋਂ ਵੱਲ ਜ਼ਿਆਦਾ ਧਿਆਨ ਦਵਾ।
ਜੀ, ਜੀ, ਜੀ।
ਇਸ ਕਰਕੇ ਮਾਰ ਬਰਾਦਰੀ ਜੋ ਛਾ ਹੈ ਨਾ, ਉਹ ਜਿਹਰੋ ਸਾਥ ਨਹੀਂ ਦੇ ਰਿਹਾ ਨਾ ਉਹਨਾਂ ਨੂੰ ਪਤਾ ਹੋਵਾ ਆ ਵੀ ਇਹ ਬੰਦਾ ਨੂੰ ਕਾਈ ਦਿੱਕਤ ਆ।
ਜੀ, ਸੋ ਦੇਖੋ ਜੀ, ਸਭ ਤੋਂ ਜਨ ਮੰਦਭਾਗੀ ਗੱਲ ਹਨਾ, ਕਿਉਂਕਿ ਕਈ ਮਾਰ ਆਪਣ ਹੋ ਕਈ ਆਪਣ ਨਹੀਂ ਰਹਤੇ, ਜਿਹਦੇ ਉਹ ਕਹੇ ਵੀ ਅਹੁਦਾ ਪਰ ਕੇ ਪਾਵਰੇ ਪਰ ਚੱਲ ਜਾਵੇਂ।
ਹਾਂ, ਬਿਲਕੁਲ, ਬਿਲਕੁਲ,
ਸੋ ਅਸੀਂ ਤਾਂ ਇਹ ਵੀ ਕਿਸੇ ਬੜੇ ਹੀ ਭਾਵੇਂ ਕਿ ਨਾਮ ਨਹੀਂ ਲੈਤੇ ਆ।
ਬਾਕੀ ਸਾਰਿਆਂ ਨੂੰ ਸਾਥ ਦੇਣੋ ਚਾਹੀਦਾ।
ਹਾਂਜੀ, ਬਾਕੀ ਪਾਂਚੇ ਉਂਗਲੀ ਇੱਕੋ ਬਰਾਬਰ ਨਹੀਂ ਹੋਤੀ, ਮੈਂ ਚੰਗੇ ਬੰਦਾ ਵੀ ਬਹੁਤ ਹੀ ਜਿਹਨੂੰ ਆਪਣਾ ਕੰਮ ਕਿਤੇ ਬਰਾਦਰੀ ਔਰ ਹਨਾ ਤੇ ਲੋਕੀ ਸਾਥ ਵੀ ਦੇਵੇਂ ਹੀ, ਕਤਾ ਕਤਾ ਜਤਾ ਨਹੀਂ ਵੀ ਦਿੰਨੇ ਗਿਆ ਸਾਥ ਜਾਂ ਬੰਦਾ ਕਿਨੇ ਪਰਖ ਕੇ ਪਾਛੇ ਹਟਾਇਆ।
ਆਪਣੀ ਬਰਾਦਰੀ ਨੂੰ। ਹਾਂ, ਬਿਲਕੁਲ। ਬਿਲਕੁਲ, ਹਾਂ ਹਾਂ,
ਤੇ ਬਰਾਦਰੀ ਮਾਰ ਆਪਣੇ ਬੰਦਾਂ ਕੇ ਲਈ ਜ਼ਿਆਦਾ ਖੜਾ ਆ, ਪਰ ਬੰਦਾ ਬੰਦਾ ਪਰ ਡਿਪੈਂਡ ਕਰਾ ਵੀ ਹਨਾ, ਕੋਈ ਬੰਦਾ ਔਰ ਕਾਈ ਕਿਰਦਾਰ ਨਿਭਾ ਰਿਓ।
ਬਿਲਕੁਲ।
ਸੋ ਸਰਪੰਚ ਸਾਹਿਬ, ਦੇਖੋ ਤਮੀ ਕਿੱਸੋ ਮਰ ਗਲੇ ਕਈ ਵਾਰੀ ਸ਼ੇਅਰ ਕਰੋ ਫੋਨੇ ਪਰ ਏਅਰਪੋਰਟ ਵਾਲੋਂ, ਸੋ ਵੀ ਮਾਰੇ ਭਾਈਆਂ ਨੂੰ ਜ਼ਰੂਰ ਤਾਏ ਜਾਵਾ।
ਅੱਛਾ। ਹਾਂ, ਇਹ ਦੋ ਹਜ਼ਾਰ ਨਾ ਤੀਹ ਰਵਾਤ ਆ ਤੇ ਮਰ ਪਹਿਲੋ ਹਵਾਈ ਸਫ਼ਰ ਤੋਂ।
ਜੀ, ਲੋਕੋਂ ਕਹਿਣਾ ਸਰਪੰਚ ਸਾਹਿਬ ਸਫਰਾਂ ਹੀ ਬਣੇ ਕਿੰਨੇ ਕਰਾ, ਮੈਨੂੰ ਲੱਗਾ ਬਹੁਤ ਜ਼ਿਆਦਾ ਘੁੰਮਾਇਆ।
ਤੇ ਪਹਿਲੋ ਸਫ਼ਰ ਤੋਂ ਮਾਰੋ ਹਵਾਈ ਜਹਾਜ਼ ਰੋ ਆਮੀ ਚਲੇ ਗਏ ਤੇ ਮੈਂ ਤੇ ਆਪਣਾ ਸ਼ੇਪਰ ਸਮਾਨ ਘਾਲ ਲੈ ਤੋ ਤੇ ਨਿੱਕ ਦਸ ਕੈਂਚੀ ਘਾਲ ਲਈ ਹਨਾ।
ਜੀ।
ਤੇ ਮਾਰੇ ਭਾਈ ਨੂੰ ਪਤੋ ਨਹੀਂ ਤੋਂ ਮਾਰੇ ਗੱਲੇ ਦੋ ਵੀ ਆਪੇ ਉਹ ਕੈਂਚੀ ਘਾਲ ਲਈ ਉਹ ਜਦੇ ਉਹ ਔਰ ਮੈਂ ਘਾਲਿਆ ਨਾ ਉਹ ਚੈੱਕ ਕਰੇ ਵਾਸਤੇ, ਕਿਉਂਕਿ ਚੈੱਕ ਕਰੇ ਉਹ ਹਨਾ।
ਜੀ। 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 ਹਾਂਜੀ, ਬਿਲਕੁਲ ਬਿਲਕੁਲ।
ਮਾਰੇ ਹਲ ਤੋਂ ਬੈਗ ਗਿਓ ਲੰਘ, ਕਿਉਂਕਿ ਮੈਂ ਲੈ ਕੇ ਵੀ ਮੋਕਲਦਾ ਨੂੰ ਮਾਰੇ ਭਾਈ ਹੈਂਡੀ ਵੀ ਘਾਲਿਆ ਸਮਾਨ, ਉਹ ਟੀ ਟੀ ਕਰਾ, ਉਹ ਫੇਰ ਕੱਢ ਕੇ ਟੀ ਟੀ ਕਰੇ, ਜਦੇ ਖੋਲਿਓ ਨਾ ਤੇ ਐਡੀ ਮੋਟ ਕੈਂਚੀ ਮਾਰੇ ਭਾਈ ਧਰੀ ਹੋਈ ਮਈ।
ਜੀ। ਜੀ। ਹੈਂਡ ਬੈਗ ਜੀ। ਜੀ, ਉਹ ਤਾਂ ਕੱਪੜਾ ਸੀਰੇ ਦਾ ਤੇ ਲੈ ਕੇ ਚੱਲ।
ਉਹਨੂੰ ਪੁੱਛਿਆ, ਵਾ ਭਾਈ ਇਹ ਕਿਆ ਰੱਖਿਆ ਹੋਇਆ ਹੈ, ਇਹ ਐਡੀ ਬੜੀ ਕੈਂਚੀ?
ਜੀ।
ਉਹ ਕਹੋ ਜੀ ਮੁੱਛਾਂ ਮਾਚਾਂ ਕੱਟਣ ਵਾਸਤੇ। ਕੋ ਮੈਨੂੰ ਲੱਗਦਾ ਬੰਦੇ ਕੱਟਣ ਵਾਸਤੇ ਰੱਖੀ ਹੋਈ ਹੈ।
ਆਹ ਉਹ ਫਿਰ ਹੈਂਡ ਬੈਗ ਵੀ ਘਾਲ ਲਈ ਨਾ। ਸੋ ਇਹਦਾ ਹੱਸੀ ਮਜ਼ਾਕ ਹੋ ਜਾਵੇ ਬਹੁਤ ਜਗ੍ਹਾ ਹਨਾ। ਸੋ ਸਰਪੰਚ ਸਾਹਿਬ, ਅੱਬੇ ਅਮੀਰ ਚਾਹੀਏ ਵੀ ਤਮੀ ਆਪਣੀ ਬਰਾਦਰੀ ਦੇ ਨੌਜਵਾਨਾਂ ਵਾਸਤੇ, ਬਹਿਨੋਂ ਬੇਟੀਆਂ ਵਾਸਤੇ ਕੋਈ ਵਧੀਆ ਦਾ ਸੰਦੇਸ਼ ਜਿਹਨੂੰ ਤਮੀ ਦੇਣਾ ਚਾਹੋ ਜਾਂ ਜੋ ਤੁਹਾਡੇ ਦਿਲੇ ਤਮੰਨਾ ਹੋਵਾ ਵੀ ਹਾਂ ਹਮਾਰੀ ਬਰਾਦਰੀ ਮੀ ਇਹ ਕੰਮ ਹੋਣੇ ਚਾਹੀਏ, ਤੁਸੀਂ ਇੱਕ ਨਿੱਕ ਦਾ ਸਪੀਚ।
ਦੇਖੋ, ਮੈਂ ਸਾਰੇ ਆਪਣੇ ਬਾਜ਼ੀਗਰ ਬਰਾਦਰੀ ਦੇ ਭਾਈਚਾਰਾ ਨੇ, ਲੜਕੀ ਲੜਕਾ, ਛੋਰੀ ਛੋਰਾ, ਸਾਰਿਆਂ ਨੇ ਇਹ ਸੰਦੇਸ਼ ਦੇਣਾ ਚਾਹੂੰ ਵੀ ਜਿੰਨਾ ਵੀ ਹੋ ਸਕਾ ਤਮੀ ਆਪਣੇ ਨਿਆਣਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਦਿਓ।
ਜੀ ਬਿਲਕੁਲ, ਜਿੰਨਾ ਐਜੂਕੇਟ ਹੋਈਏ
ਹਾਂ, ਇੰਨਾ ਹੀ ਅਮੀ ਕਾਮਯਾਬ ਹੋਈਆਂ।
ਜੀ।
ਦੂਜੇ ਸਾਰਿਆਂ ਨੇ ਬੇਨਤੀ ਹੈ, ਨਸ਼ਾ ਤੋਂ ਰਹਿਤ ਹੋ ਜਾਓ।
ਜੀ।
ਨਸ਼ਾ ਨਾ ਕਰੋ, ਨਸ਼ਾ ਤੇ ਉੱਪਰ ਰੋਟੀ ਦੇ ਬੜੋ ਆ। ਜੇ ਉਹੀ ਪੂਰੋ ਹੋ ਜਾਵਾ ਨਾ ਪ੍ਰਧਾਨ ਜੀ, ਰੋਟੀ ਨਸ਼ਾ ਤੇ ਉਹੀ ਬੜੋ ਆ।
ਜੀ।
ਤੇ ਬਾਕੀ ਮਾਰਾ ਕੋ ਵਾਰਾ ਬਾਤ ਆ ਭਾਈਓ, ਜੇ ਕੋਈ ਅੱਗੇ ਵਧ ਰਿਹਾ ਨਾ ਤੇ ਉਹਰੋ ਸਾਥ ਦਓ, ਉਹਰੀ ਲਾਤੇ ਨਾ ਖਿੱਚੋ।
ਬਿਲਕੁਲ। ਸੋ ਧਾਰੀ ਇਹ ਗੱਲੇ ਗੱਲੇ ਮੈਂ ਬਿਲਕੁਲ ਸਹਿਮਤ ਹੂੰ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਇਹ ਗੱਲ ਕਹੀ ਆ, ਠੀਕ ਆ, ਮਤਲਬ ਇਹ ਗੱਲ ਰਜਿਸਟਰਡ ਵੀ ਆ ਤੇ ਬੋਲੀ ਵੀ ਗਈ ਆ ਉਹਨਾਂ ਵੱਲੇ ਜੋ ਉਹਨਾਂ ਨੂੰ ਸਪੀਚ ਦੀ। ਕੁਝ ਸਿੱਖਿਆ ਹੈ ਨਾ, ਸਿੱਖਿਆ ਸ਼ੇਰਨੀ ਰੋ ਦੂਧ ਆ, ਵੀ ਜਦੋਂ ਸਿੱਖਿਆ ਲੈ ਗਏ ਹੋ ਜਾਂ ਇਹ ਸ਼ੇਰਨੀ ਰੋ ਦੂਧ ਪੀ ਗਏ ਹੋ, ਉਹ ਕਹਤਾ ਮਾਰ ਨਹੀਂ ਖਾਤੋ, ਬੁਲੰਦੀਆਂ ਪਰ ਹੀ ਜਾਵਾ ਆ।
ਹਾਂ, ਬਿਲਕੁਲ
ਸੋ ਹਮੀ ਦੋਵੇਂ ਭਾਈ ਸਰਪੰਚ ਸਾਹਿਬ ਰਣਜੀਤ ਸਿੰਘ ਵਰਤੀਆ ਤੇ ਮੈਂ ਧਰੋ ਭਾਈ ਅਜੇ ਨਰਸ਼ੌਤ, ਅਮੀ ਤਰਗਲੇ ਈ ਇੱਕੋ ਬੇਨਤੀ ਕਰਾਂ ਬਰਾਦਰੀ ਨੇ ਵੀ ਭਾਈ ਜਿੰਨਾ ਹੋ ਸਕਾ ਵੱਧੇ ਤੋਂ ਵੱਧ ਦੂਈ ਰੋਟੀ ਘੱਟ ਖਾ ਲਿਓ, ਠੀਕ ਆ, ਪਰ ਆਪਣੇ ਬੱਚਿਆਂ ਪਰ ਧਿਆਨ ਦਿਓ, ਉਹਨਾਂ ਨੂੰ ਸਿੱਖਿਆ ਦਿਓ ਤੇ ਉਹਨਾਂ ਨੂੰ ਵਧੀਆ ਰੋਲ ਮਾਡਲ ਬਣਾਓ ਤਾਂ ਕਿ ਉਹ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਕਿਰ ਪਰ ਮਾਰ ਨਾ ਖਾ ਸਕਣ।
ਬਿਲਕੁਲ ਬਿਲਕੁਲ, ਬੱਚਿਆਂ ਨੂੰ ਪੜ੍ਹਾਓ। ਬਿਲਕੁਲ।
ਸੋ ਇਹਦੇ ਗੱਲੇ ਹੀ ਅਮੀ ਜੀ ਆਪਣਾ ਪ੍ਰੋਗਰਾਮ ਅੱਜ ਸਮਾਪਤ ਕਰਾਂ ਜੀ। ਜੈ ਗਵਾਰ, ਰਾਮ ਰਾਮ, ਸਤਿ ਸ਼੍ਰੀ ਅਕਾਲ ਜੀ।
ਬਹੁਤ ਜੈ ਜੈ, ਬਹੁਤ
ਸੋ ਸਰਪੰਚ ਸਾਹਿਬ, ਤਮੀ ਅੱਜ ਮਾਰੇ ਕਿਨੇ ਆਏ, ਇਹ ਮਾਰੇ ਚੈਨਲ ਵੱਲੜੇ ਤੁਹਾਨੂੰ ਸਨਮਾਨ ਆ ਤੇ ਮੈਂ ਸਰਪੰਚ ਸਾਹਿਬ ਵੀਰੋ ਬਹੁਤ ਬਹੁਤ ਧੰਨਵਾਦ ਕਰੂੰ ਵੀ ਇਹ ਮਾਰੇ ਕਿਨੇ ਆਏ ਤੇ ਮਾਰੀ ਬਾਜੀਗਰ ਬਰਾਦਰੀ ਨੇ ਸੰਦੇਸ਼ ਜਣੋ ਦਿਨੋਂ ਆ।
ਬਹੁਤ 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 ਧੰਨਵਾਦ।
ਸੋ ਬਹੁਤ ਧੰਨਵਾਦ ਕਰਾਂ ਸਰਪੰਚ ਸਾਹਿਬ ਵੀਰੋ।
ਤੇ ਇਹ ਮਾਰੇ ਵੜਲੇ ਤਾਰੇ ਚੈਨਲ ਨੇ।
ਸੋ ਅਮੀ ਸਰਪੰਚ ਸਾਹਿਬ ਦੁਬਾਰਾ ਤੋਂ ਫਿਰ ਧੰਨਵਾਦ ਕਰਾਂ ਵੀ ਉਹਨਾਂ ਮਾਰੋ ਇੰਨਾ ਮਾਨ ਸਨਮਾਨ ਕੀਤੋ ਹੈ ਨਾ। ਸੋ ਇਹਰਾ ਹੀ ਭਾਈਓ ਇਹ ਮਾਰ ਪੋਡਕਾਸਟ ਚੱਲਤੇ ਰਹਿਣੇ। ਸੋ ਅਮੀ ਆਪਣੇ ਜੁਨੇ ਬਾਜੀਗਰ ਬਰਾਦਰੀ ਨੂੰ ਭਾਈਚਾਰਾ ਨੁਮਾਇੰਦਾ ਹੀ ਉਹਨਾਂ ਨੂੰ ਬੁਲਾਈਆਂ। ਸੋ ਸਾਰਿਆਂ ਸਹਿਯੋਗ ਜ਼ਰੂਰ ਦੇਣਾ ਜੀ। ਜੈ ਗਵਾਰ ਜੀ।